ਇੱਕ ਰਾਜੇ ਨੇ ਇੱਕ ਫਕੀਰ ਨੂੰ ਕਿਹਾ ਕਿ ਇਸ ਦੀਵਾਰ ਤੇ ਕੁਝ ਅਜਿਹਾ ਲਿਖੋ ਕਿ ਖੁਸ਼ੀ 'ਚ ਪੜ੍ਹਾਂ ਤਾਂ ਦੁੱਖ ਹੋਵੇ ਤੇ ਦੁੱਖ 'ਚ ਪੜ੍ਹਾਂ ਤਾਂ ਖੁਸ਼ੀ ਹੋਵੇ। ਫਕੀਰ ਨੇ ਲਿਖਿਆ, ਇਹ ਵਕਤ ਵੀ ਗੁਜ਼ਰ ਜਾਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ Ruhani Safar ਚੈਨਲ ਵਿੱਚ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਹ ਵੀਡੀਓ ਬਹੁਤ ਹੀ ਬਾਕਮਾਲ ਹੋਣ ਵਾਲੀ ਹੈ। ਬਸ ਕਿਸੇ ਸ਼ਾਂਤ ਜਗ੍ਹਾ ਤੇ ਬੈਠ ਕੇ ਅੱਖਾਂ ਬੰਦ ਕਰਕੇ ਧਿਆਨ ਨਾਲ ਸੁਣੋ। ਆਓ ਹੁਣ ਅੱਜ ਦਾ ਇਹ Ruhani Safar ਸ਼ੁਰੂ ਕਰਦੇ ਹਾਂ। ਇਨਸਾਨ ਨੇ ਸਮੇਂ ਤੋਂ ਪੁੱਛਿਆ, ਮੈਂ ਹਾਰ ਕਿਉਂ ਜਾਨਾ? ਸਮੇਂ ਨੇ ਬਹੁਤ ਸੋਹਣਾ ਜਵਾਬ ਦਿੱਤਾ, ਧੁੱਪ ਹੋਵੇ ਜਾਂ ਛਾਂ, ਕਾਲੀ ਰਾਤ ਹੋਵੇ ਜਾਂ ਬਰਸਾਤ, ਚਾਹੇ ਕਿੰਨੇ ਬੁਰੇ ਹਾਲਾਤ ਹੋਣ, ਮੈਂ ਹਰ ਵਕਤ ਚੱਲਦਾ ਹਾਂ। ਕੋਈ ਇਨਸਾਨ ਇੰਨਾ ਅਮੀਰ ਨਹੀਂ ਹੁੰਦਾ ਕਿ ਉਹ ਆਪਣੇ ਗੁਜ਼ਰੇ ਹੋਏ ਕੱਲ੍ਹ ਨੂੰ ਖਰੀਦ ਸਕੇ, ਤੇ ਕੋਈ ਇਨਸਾਨ ਇੰਨਾ ਗਰੀਬ ਵੀ ਨਹੀਂ ਹੁੰਦਾ ਕਿ ਉਹ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਦਲ ਨਾ ਸਕੇ। ਇੱਛਾਵਾਂ ਬਾਦਸ਼ਾਹਾਂ ਨੂੰ ਵੀ ਗੁਲਾਮ ਬਣਾ ਦਿੰਦੀਆਂ ਨੇ ਤੇ ਸਬਰ ਗੁਲਾਮਾਂ ਨੂੰ ਵੀ ਬਾਦਸ਼ਾਹ। ਇਨਸਾਨ ਹੇਠਾਂ ਬੈਠਾ ਦੌਲਤ ਗਿਣਦਾ ਹੈ, ਕੱਲ੍ਹ ਇੰਨੀ ਸੀ, ਅੱਜ ਇੰਨੀ ਵੱਧ ਗਈ। ਉੱਪਰ ਵਾਲਾ ਹੱਸਦਾ ਹੈ ਤੇ ਇਨਸਾਨ ਦੇ ਸਾਹ ਗਿਣਦਾ ਹੈ, ਕੱਲ੍ਹ ਇੰਨੇ ਸੀ ਤੇ ਅੱਜ ਇੰਨੇ ਬਚ ਗਏ ਨੇ। ਦੁਨੀਆ ਤੇ ਰੈਣ ਬਸੇਰੇ ਵਿੱਚ ਪਤਾ ਨਹੀਂ ਕਿੰਨੇ ਦਿਨ ਰਹਿਣਾ ਹੈ। ਜਿੱਤ ਲੈ ਸਭ ਦੇ ਦਿਲਾਂ ਨੂੰ, ਬਸ ਇਹੀ ਜ਼ਿੰਦਗੀ ਦਾ ਗਹਿਣਾ ਹੈ। ਬੁਰੇ ਲੋਕਾਂ ਨੂੰ ਛੱਡ ਕੇ ਚੰਗੇ ਲੋਕਾਂ ਦੀ ਤਲਾਸ਼ ਕਰਨ ਨਾਲੋਂ ਬਿਹਤਰ ਹੈ ਕਿ ਅਸੀਂ ਬੁਰੇ ਲੋਕਾਂ ਦੀਆਂ ਬੁਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਵਿੱਚ ਚੰਗੀਆਂ ਗੱਲਾਂ ਨੂੰ ਤਲਾਸ਼ ਕਰੀਏ। ਇਨਸਾਨ ਦੋ ਤਰ੍ਹਾਂ ਦੇ ਲੋਕਾਂ ਕੋਲੋਂ ਧੋਖਾ ਖਾਂਦਾ ਹੈ, ਇੱਕ ਉਹ ਜੋ ਉਸ ਦੇ ਆਪਣੇ ਹੁੰਦੇ ਨੇ ਤੇ ਦੂਸਰੇ ਉਹ ਜੋ ਉਸ ਦੇ ਬਹੁਤ ਆਪਣੇ ਹੁੰਦੇ ਨੇ। ਆਪਣਾ ਦੁੱਖ ਹਰ ਕਿਸੇ ਨੂੰ ਨਾ ਸੁਣਾਓ, ਕਿਉਂਕਿ ਦਵਾ ਹਰ ਘਰ ਵਿੱਚ ਹੋਵੇ ਜਾਂ ਨਾ ਹੋਵੇ, ਪਰ ਨਮਕ ਹਰ ਘਰ 'ਚ ਜ਼ਰੂਰ ਹੁੰਦਾ ਹੈ। ਸਮੁੰਦਰ ਨੂੰ ਇਹ ਹੰਕਾਰ ਸੀ ਕਿ ਮੈਂ ਸਭ ਕੁਝ ਡੁਬੋ ਸਕਦਾ ਹਾਂ। ਐਨੇ ਵਿੱਚ ਇੱਕ ਤੇਲ ਦੀ ਬੂੰਦ ਤੈਰਦੀ ਹੋਈ ਕਿਨਾਰੇ ਤੇ ਆ ਗਈ।
ਆਪਣੇ ਰੁਤਬੇ ਤੇ ਐਨਾ ਗਰੂਰ ਨਾ ਕਰੋ, ਮਿੱਟੀ ਤੋਂ ਪੁੱਛੋ ਕਿ ਅੱਜ ਕੱਲ੍ਹ ਸਿਕੰਦਰ ਕਿੱਥੇ ਹੈ। ਜਿਸ ਨਾਲ ਜਿੰਨੀ ਜ਼ਿਆਦਾ ਮੁਹੱਬਤ ਹੋਵੇ, ਉਸ ਦੇ ਨਾਲ ਉਨੀ ਹੀ ਜ਼ਿਆਦਾ ਨਫ਼ਰਤ ਵੀ ਹੋ ਸਕਦੀ ਹੈ, ਕਿਉਂਕਿ ਖੂਬਸੂਰਤ ਸ਼ੀਸ਼ਾ ਜਦ ਵੀ ਟੁੱਟਦਾ ਹੈ ਤਾਂ ਇੱਕ ਖਤਰਨਾਕ ਹਥਿਆਰ ਬਣ ਜਾਂਦਾ ਹੈ। ਜਦੋਂ ਇਨਸਾਨ ਕਾਮਯਾਬੀ ਦੇ ਸਿਖਰ ਤੇ ਹੁੰਦਾ ਹੈ ਤਾਂ ਅਕਸਰ ਆਪਣਿਆਂ ਨੂੰ ਭੁੱਲ ਜਾਂਦਾ ਹੈ, ਤੇ ਜਦ ਉਹ ਬਰਬਾਦੀ ਦੀ ਕਗਾਰ ਤੇ ਹੁੰਦਾ ਹੈ ਤਾਂ ਅਕਸਰ ਆਪਣੇ ਉਸ ਨੂੰ ਭੁੱਲ ਜਾਂਦੇ ਹਨ। ਬਹੁਤ ਮੁਸ਼ਕਲ ਨਹੀਂ ਹੈ ਜ਼ਿੰਦਗੀ ਨੂੰ ਸਮਝਣਾ। ਜਿਸ ਤੱਕੜੀ ਤੇ ਦੂਜਿਆਂ ਨੂੰ ਤੋਲਦੇ ਹੋ, ਉਸ ਉੱਪਰ ਕਦੀ ਆਪ ਬੈਠ ਕੇ ਵੇਖਣਾ। ਮੁਹੱਬਤ ਤੋਂ ਉਦਾਸੀ ਤੇ ਗਮ ਜ਼ਰੂਰ ਪੈਦਾ ਹੋਣਗੇ। ਉਹ ਮੁਹੱਬਤ ਹੀ ਕੀ ਜੋ ਉਦਾਸ ਨਾ ਕਰੇ। ਜ਼ਰੂਰੀ ਨਹੀਂ ਕਿ ਹਰ ਖਾਮੋਸ਼ੀ ਨਾ ਹੀ ਹੋਵੇ, ਕੋਈ ਨਾਰਾਜ਼ਗੀ, ਗਿਲਾ ਜਾਂ ਸਬਰ ਵੀ ਹੋ ਸਕਦੀ ਹੈ। ਇਸ ਲਈ ਰੁੱਸੀ ਹੋਈ ਖਾਮੋਸ਼ੀ ਤੋਂ ਬਿਹਤਰ ਬੋਲਦੀਆਂ ਹੋਈਆਂ ਸ਼ਿਕਾਇਤਾਂ ਨੇ। ਇਨਸਾਨ ਨੂੰ ਇਨਸਾਨ ਧੋਖਾ ਨਹੀਂ ਦਿੰਦਾ, ਬਲਕਿ ਉਸ ਦੀਆਂ ਉਹ ਉਮੀਦਾਂ ਧੋਖਾ ਦਿੰਦੀਆਂ ਨੇ ਜੋ ਉਹ ਦੂਸਰਿਆਂ ਤੋਂ ਰੱਖਦਾ ਹੈ। ਅੱਧੀ ਜ਼ਿੰਦਗੀ ਗੁਜ਼ਾਰ ਦਿੱਤੀ ਅਸੀਂ ਪੜ੍ਹਦੇ ਪੜ੍ਹਦੇ ਤੇ ਸਿੱਖਿਆ ਕਿ ਇੱਕ ਦੂਸਰੇ ਨੂੰ ਨੀਵਾਂ ਦਿਖਾਉਣਾ। ਕਿਤੇ ਕਿਤੇ ਇਨਸਾਨ ਇੰਨਾ ਖੁਦਗਰਜ਼ ਹੋ ਜਾਂਦਾ ਹੈ ਕਿ ਉਹ ਜਦ ਪਿਆਰ ਕਰਦਾ ਹੈ ਤਾਂ ਬੁਰਾਈ ਭੁੱਲ ਜਾਂਦਾ ਹੈ, ਤੇ ਜਦੋਂ ਨਫ਼ਰਤ ਕਰਦਾ ਹੈ ਤਾਂ ਅੱਛਾਈ ਭੁੱਲ ਜਾਂਦਾ ਹੈ। ਵਕਤ ਸਿਖਾ ਦਿੰਦਾ ਹੈ ਇਨਸਾਨ ਨੂੰ ਫਲਸਫਾ ਜ਼ਿੰਦਗੀ ਦਾ, ਫਿਰ ਤਾਂ ਨਸੀਬ ਕੀ, ਲਕੀਰ ਕੀ ਤੇ ਤਕਦੀਰ ਕੀ। ਹਰ ਕਿਸੇ ਤੇ ਵਿਸ਼ਵਾਸ ਕਰਨਾ ਖਤਰਨਾਕ ਹੁੰਦਾ ਹੈ ਤੇ ਕਿਸੇ ਤੇ ਵੀ ਵਿਸ਼ਵਾਸ ਨਾ ਕਰਨਾ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਜਦੋਂ ਦੋ ਮਿਲ ਜਾਣ ਤੇ ਤੀਸਰੇ ਦੀ ਗੁੰਜਾਇਸ਼ ਨਾ ਹੋਵੇ, ਇਹੀ ਤਾਂ ਹੈ ਪਿਆਰ ਦਾ ਗਣਿਤ। ਝੂਠੀਆਂ ਗੱਲਾਂ ਤੇ ਜੋ ਵਾਹ ਵਾਹ ਕਰਨਗੇ, ਉਹੀ ਲੋਕ ਤੁਹਾਨੂੰ ਤਬਾਹ ਕਰਨਗੇ। ਜਦੋਂ ਕਿਸੇ ਦੀ ਜ਼ਿੰਦਗੀ 'ਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਇੱਕ ਕਦਮ ਪਿੱਛੇ ਹਟ ਜਾਣਾ ਹੀ ਸਮਝਦਾਰੀ ਹੁੰਦੀ ਹੈ। ਵੇਖ ਰਹੇ ਨੇ ਸਭ ਇੱਧਰ ਉੱਧਰ, ਆਪਣੇ ਅੰਦਰ ਵੇਖੇ ਕੌਣ? ਲੱਭ ਰਹੇ ਦੁਨੀਆ ਵਿੱਚ ਕਮੀਆਂ, ਆਪਣੇ ਮਨ ਨੂੰ ਵੇਖੇ ਕੌਣ? ਸਭ ਦੇ ਅੰਦਰ ਦਰਦ ਲੁਕਿਆ ਹੈ, ਉਸ ਨੂੰ ਹੁਣ ਲਲਕਾਰੇ ਕੌਣ? ਦੁਨੀਆ ਸੁਧਰੇ ਸਭ ਕਹਿੰਦੇ ਨੇ, ਖੁਦ ਨੂੰ ਅੱਜ ਸੁਧਾਰੇ ਕੌਣ? ਅਸੀਂ ਸੁਧਰੇ ਤਾਂ ਜੱਗ ਸੁਧਰੇਗਾ, ਇਹ ਸਿੱਧੀ ਗੱਲ ਉਤਾਰੇ ਕੌਣ?
ਕਦੇ ਵੀ ਜ਼ਲੀਲ ਨਾ ਕਰਿਓ ਆਪਣੇ ਘਰ ਆਏ ਕਿਸੇ ਗਰੀਬ ਨੂੰ। ਉਹ ਸਿਰਫ ਭੀਖ ਲੈਣ ਨਹੀਂ, ਬਲਕਿ ਦੁਆਵਾਂ ਦੇਣ ਵੀ ਆਉਂਦਾ ਹੈ। ਐ ਜ਼ਿੰਦਗੀ, ਤੇਰੇ ਵੀ ਖਵਾਬ ਕਮਾਲ ਦੇ ਨੇ। ਤੂੰ ਗਰੀਬਾਂ ਨੂੰ ਉਹਨਾਂ ਮਹਿਲਾਂ ਦੇ ਖਵਾਬ ਦਿਖਾਉਂਦੀ ਏਂ ਜਿੱਥੇ ਅਮੀਰਾਂ ਨੂੰ ਨੀਂਦ ਹੀ ਨਹੀਂ ਆਉਂਦੀ। ਵਿਰਾਸਤ ਵਿੱਚ ਹਰ ਵਾਰ ਜਾਗੀਰ ਤੇ ਸੋਨਾ ਚਾਂਦੀ ਨਹੀਂ ਮਿਲਦੇ, ਕਈ ਵਾਰ ਜ਼ਿੰਮੇਵਾਰੀਆਂ ਵੀ ਮਿਲਦੀਆਂ ਨੇ। ਉਸ ਵਕਤ ਸਮਝ ਲੈਣਾ ਕਿ ਰੱਬ ਦੀ ਕਿਰਪਾ ਤੁਹਾਡੇ ਤੋਂ ਰਹੀ ਹੈ ਜਦੋਂ ਤੁਹਾਨੂੰ ਆਪਣੇ ਅੰਦਰ ਦੀਆਂ ਕਮੀਆਂ ਖੁਦ ਨਜ਼ਰ ਆਉਣ ਲੱਗ ਪੈਣ। ਜਿਵੇਂ ਜਿਵੇਂ ਉਮਰ ਗੁਜ਼ਰਨ ਲੱਗਦੀ ਹੈ ਤਾਂ ਇਹ ਯਕੀਨ ਹੋਣ ਲੱਗ ਜਾਂਦਾ ਹੈ ਕਿ ਮਾਂ-ਬਾਪ ਹਰ ਚੀਜ਼ ਦੇ ਬਾਰੇ ਸਹੀ ਕਹਿੰਦੇ ਹੁੰਦੇ ਸੀ। ਮੈਂ ਕਿਸੇ ਨਾਲੋਂ ਚੰਗਾ ਕਰਾਂ, ਕੀ ਫਰਕ ਪੈਂਦਾ ਹੈ? ਮੈਂ ਕਿਸੇ ਦਾ ਚੰਗਾ ਕਰਾਂ ਤਾਂ ਬਹੁਤ ਫਰਕ ਪੈਂਦਾ ਹੈ। ਆਪਣੀ ਖੁਸ਼ੀ ਲਈ ਦੂਸਰਿਆਂ ਦੀ ਖੁਸ਼ੀ ਮਿੱਟੀ 'ਚ ਨਾ ਮਿਲਾਓ। ਤੁਹਾਡੀ ਉਹ ਹਰ ਖੁਸ਼ੀ ਬੇਕਾਰ ਹੈ ਜਿਸ ਦੇ ਪਿੱਛੇ ਕਿਸੇ ਦੇ ਹੰਝੂ ਹੋਣ। ਕਿਤੇ ਕਿਤੇ ਸ਼ਬਦਾਂ ਤੋਂ ਜ਼ਿਆਦਾ ਤਕਲੀਫ ਖਾਮੋਸ਼ੀ ਦਿੰਦੀ ਹੈ। ਕੁਝ ਲੋਕ ਰਿਸ਼ਤਿਆਂ ਨੂੰ ਨਿਭਾਉਂਦੇ ਘੱਟ ਤੇ ਅਜਮਾਉਂਦੇ ਜ਼ਿਆਦਾ ਨੇ। ਰਿਸ਼ਤਾ ਜਤਾਇਆ ਨਹੀਂ ਜਾਂਦਾ, ਨਿਭਾਇਆ ਜਾਂਦਾ ਹੈ, ਫਿਰ ਭਾਵੇਂ ਉਹ ਦੂਰ ਦਾ ਹੋਵੇ ਜਾਂ ਫਿਰ ਨਜ਼ਦੀਕ ਦਾ। ਰੁਪਈਆ ਚਾਹੇ ਜਿੰਨਾ ਵੀ ਗਿਰ ਜਾਵੇ, ਪਰ ਇੰਨਾ ਕਦੇ ਵੀ ਨਹੀਂ ਗਿਰ ਸਕਦਾ ਜਿੰਨਾ ਰੁਪਈਆਂ ਦੇ ਲਈ ਇਨਸਾਨ ਗਿਰ ਜਾਂਦਾ ਹੈ। ਸਮੁੰਦਰ ਵਿੱਚ ਫਨਾ ਹੋਣਾ ਤਾਂ ਕਿਸਮਤ ਦੀ ਕਹਾਣੀ ਹੈ। ਮੈਨੂੰ ਦੁੱਖ ਉਹਨਾਂ ਤੇ ਆਉਂਦਾ ਹੈ ਜੋ ਕਿਨਾਰੇ ਤੇ ਖੜੇ ਹੀ ਦਮ ਤੋੜ ਦਿੰਦੇ ਨੇ। ਜ਼ਿੰਦਗੀ ਵਿੱਚ ਕਿਤੇ ਬੁਰੇ ਦਿਨ ਨਾਲ ਰੂਬਰੂ ਹੋ ਜਾਓ ਤਾਂ ਇੰਨਾ ਕੁ ਹੌਸਲਾ ਜ਼ਰੂਰ ਰੱਖਣਾ ਕਿ ਦਿਨ ਬੁਰਾ ਸੀ, ਜ਼ਿੰਦਗੀ ਨਹੀਂ। ਝਾਕਣ ਦੀ ਸਹੀ ਜਗ੍ਹਾ ਆਪਣੀ ਬੁੱਕਲ ਹੁੰਦੀ ਹੈ ਤੇ ਰਹਿਣ ਦੀ ਸਹੀ ਜਗ੍ਹਾ ਆਪਣੀ ਔਕਾਤ ਹੁੰਦੀ ਹੈ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।